ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜਾ ਮੈਂ ਤੁਹਾਨੂੰ ਗੀਤ ਸੁਣਾ ਰਹੀ ਹਾਂ, ਪਤੀ ਪਤਨੀ ਦਾ ਗੀਤ ਹੈ। ਪਤੀ ਆਪਣੀ ਪਤਨੀ ਨਾਲ ਲੜ ਕੇ ਚਲਿਆ ਜਾਂਦਾ ਘਰੋਂ, ਫਿਰ ਉਹ ਇੱਕ ਦਿਨ ਵਾਪਸ ਆ ਜਾਂਦਾ ਹੈ ਤਾਂ ਉਹਨੂੰ ਪਤਾ ਲੱਗਦਾ ਵੀ ਤੇਰਾ ਪਤੀ ਆਇਆ। ਉਹਨੂੰ ਕੌਣ ਦੱਸਦਾ, ਕਿਵੇਂ ਹੈ, ਤੁਸੀਂ ਗੀਤ ਰਾਹੀਂ ਸੁਣਿਓ। ਕੀ ਗੱਲਾਂ ਕਰਦੇ ਨੇ, ਤੁਸੀਂ ਗੀਤ ਰਾਹੀਂ ਸੁਣਿਓ। ਕੋਈ ਬਹੁਤੀ ਵਿਆਖਿਆ ਕਰਨ ਦੀ ਲੋੜ ਨਹੀਂ, ਤੁਸੀਂ ਆਪ ਹੀ ਸਮਝੋਗੇ ਜਦੋਂ ਸੁਣੋਗੇ। ਗੀਤ ਥੋੜਾ ਜਿਹਾ ਲੰਬਾ ਹੈ, ਇਹਨੂੰ ਸਾਰਾ ਸੁਣਿਓ ਤਾਂ ਹੀ ਤੁਹਾਨੂੰ ਸਮਝ ਆਊਗੀ। ਫਿਰ ਉਹਨੂੰ ਪੁੱਛਦੀ ਹੈ ਜਦੋਂ ਦੁਬਾਰੇ ਜਾਣ ਲੱਗਦਾ, ਕਹਿੰਦੀ ਮੇਰੇ 'ਚ ਔਗਣ ਦੱਸ ਕੇ ਜਾ, ਕੀ ਹੈ? ਉਹ ਕਹਿੰਦਾ ਜੇ ਕੀ ਔਗਣ ਦੱਸਦਾ, ਫਿਰ ਇਹ ਤੁਸੀਂ ਗੱਲ ਗੀਤ ਰਾਹੀਂ ਸੁਣਿਓ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਪਿਆਰੇ ਜਿਹੇ ਗੀਤ ਦਾ ਆਨੰਦ। ਸਾਰਾ ਸੁਣਿਓ ਪਲੀਜ਼, ਲੰਬਾ ਗੀਤ, ਛੱਡ ਨਾ ਦਿਓ ਮੂਹਰੋਂ ਸੁਣ ਕੇ, ਸਾਰਾ ਸੁਣਿਓ ਗੀਤ। ਪਿੱਪਲੀ ਦੇ ਪੱਤਿਆ ਵੇ ਕਿਉਂ ਖੜ ਖੜ ਲਾਈ ਐ, ਚੜਨ ਪੁਰਾਣੇ ਵੇ ਰੁੱਤ ਨਵਿਆਂ ਦੀ ਆਈ ਐ। ਪਿੱਪਲੀ ਦਿਆ ਪੱਤਿਆ ਵੇ ਕਿਉਂ ਛੱਡੀਆਂ ਨੇ ਲਗਰਾਂ ਵੇ, ਕੌਣ ਲੈ ਜਾਵੇ ਹੁਣ ਪਰਦੇਸਣ ਦੀਆਂ ਖਬਰਾਂ ਵੇ। ਪਿੱਪਲੀ ਦੇ ਪੱਤਿਆ ਵੇ ਕਿਉਂ ਛੱਡੇ ਨੇ ਡਾਣੇ ਵੇ, ਨੈਣ ਰੋਂਦੇ ਨੇ ਵਿਛੋੜੇ ਦੇ ਮਾਰੇ ਵੇ। ਪਿੱਪਲੀ ਦਿਆ ਪੱਤਿਆ ਵੇ ਤੇਰੇ ਭਾਰੇ ਨੇ ਛਾਪੇ ਵੇ, ਝਿੜਕਣ ਜਦ ਸਹੁਰੇ ਨੇੜੇ ਲਾਉਂਦੇ ਨੇ ਮਾਪੇ ਵੇ। ਪਿੱਪਲੀ ਦੇ ਪੱਤਿਆ ਤੇਰੀਆਂ ਠੰਡੀਆਂ ਨੇ ਛਾਵਾਂ ਵੇ, ਝਿੜਕਣ ਜਦ ਸੱਸਾਂ ਗਲ ਨਾਲ ਲਾਉਂਦੀਆਂ ਮਾਵਾਂ ਵੇ। ਪਿੱਪਲੀ ਦੇ ਪੱਤਿਆ ਵੇ ਕੋਈ ਛੱਡੇ ਨਾ ਪਪੀਸੀ ਵੇ, ਲੋਕਾਂ ਦੀਆਂ ਗੱਲਾਂ ਐਵੇਂ ਸਾਡੇ ਨਾਲ ਇਹੋ ਬੀਤੀ ਵੇ।
ਕੀਨੇ ਤਾਂ ਸੁਣਿਆ, ਕੀਨੇ ਆ ਕੇ ਸੁਣਾਇਆ ਨੀ, ਤੇਰਾ ਤਾਂ ਰਾਂਝਾ ਨੀ ਭਾਬੋ ਪੱਤਣਾ ਤੇ ਆਇਆ ਨੀ। ਦਿਉਰ ਨੇ ਸੁਣਿਆ, ਨਣਦ ਨੇ ਆ ਕੇ ਸੁਣਾਇਆ ਨੀ, ਤੇਰਾ ਤਾਂ ਰਾਂਝਾ ਨੀ ਭਾਬੋ ਪੱਤਣਾ ਤੇ ਆਇਆ ਨੀ। ਕਾਹਦੀ ਸੀ ਬੇੜੀ, ਕਿੱਥੇ ਵੰਝ ਲਗਾਇਆ ਵੇ, ਕਾਹਦੀਆਂ ਸੀ ਲੱਜਾਂ, ਸਿੰਘ ਨੂੰ ਪਾਰ ਲੰਘਾਇਆ ਵੇ। ਸੋਨੇ ਦੀ ਬੇੜੀ ਚਾਂਦੀ ਵੰਝ ਲਗਾਇਆ ਨੀ, ਰੇਸ਼ਮ ਦੀਆਂ ਲੱਜਾਂ, ਸਿੰਘ ਨੂੰ ਪਾਰ ਲੰਘਾਇਆ ਨੀ। ਆਇਆ ਸੀ ਰਾਤੀਂ ਚੜ੍ਹ ਕੇ ਸੌਂ ਗਿਆ ਚੁਬਾਰੇ ਵੇ, ਦੁੱਖ ਸੁੱਖ ਨਾ ਕੀਤਾ ਕੋਈ ਦੋਹਾਂ ਦੇ ਬਾਰੇ ਵੇ। ਆਇਆ ਸੀ ਤੜਕੇ ਵੇ, ਉੱਠ ਚੱਲਿਆ ਸੀ ਲੜ ਕੇ ਵੇ, ਮੈਂ ਹੀ ਖੜੋਤੀ ਸਿੰਘਾ ਤੇਰੇ ਘੋੜੇ ਨੂੰ ਫੜ ਕੇ ਵੇ। ਆਇਆ ਸੀ ਨੇਰੇ ਵੇ, ਉੱਠ ਚੱਲਿਆ ਸਵੇਰੇ ਵੇ, ਦੱਸ ਕੇ ਤਾਂ ਜਾਵੀਂ ਸਿੰਘਾ ਵਿੱਚ ਔਗਣ ਕੀ ਮੇਰੇ ਵੇ। ਔਗਣ ਕੀ ਪੁੱਛਦੀ ਗੋਰੀਏ, ਔਗਣ ਬਥੇਰੇ ਨੀ, ਮੈਂ ਵੀ ਹਾਂ ਔਗਣ ਹਾਰਾ, ਕਾਬਲ ਨਾ ਤੇਰੇ ਪੇਕੇ ਤਾਂ ਜਾ ਕੇ ਗੋਰੀਏ ਸੁਰਮਾ ਕਿਉਂ ਪਾਇਆ ਨੀ? ਬੈਠਿਆਂ ਵੀਰਾਂ ਸਾਨੂੰ ਨਸ਼ਰ ਕਿਉਂ ਕਰਾਇਆ ਨੀ? ਭੈਣਾਂ ਵੀ ਪਾਇਆ ਸਿੰਘ ਜੀ, ਭਾਬੀਆਂ ਵੀ ਪਾਇਆ ਵੇ। ਇੱਕ ਸਲਾਈ ਮੈਂ ਤਾਂ ਦੋ ਨੈਣੀ ਲਾਇਆ ਵੇ। ਸਹੁਰੇ ਕਿਉਂ ਜਾ ਕੇ ਸਿੰਘ ਜੀ ਦਾਰੂ ਸੀ ਪੀਤੀ ਵੇ? ਵੀਰਾਂ ਦੇ ਸਾਵੇਂ ਸਾਨੂੰ ਨਸ਼ਰ ਕਿਉਂ ਕੀਤੀ ਵੇ? ਸਾਲੇ ਵੀ ਪੀਤੀ ਗੋਰੀਏ, ਸਹੁਰੇ ਵੀ ਪੀਤੀ ਨੀ। ਇੱਕ ਗਲਾਸੀ ਮੈਂ ਤਾਂ ਦੋ ਘੁੱਟ ਪੀਤੀ ਨੀ। ਬਸਰੇ ਨੂੰ ਤੁਰ ਗਿਆ ਸਿੰਘ ਜੀ ਸਾਡੇ ਸਿਰ ਚੜ੍ਹ ਕੇ ਵੇ। ਤੇਰੀ ਸਤਾਈ ਕੋਲੇ ਹੋ ਗਈ ਮੈਂ ਸੜ ਕੇ ਵੇ। ਰੁੱਸ ਕੇ ਸੀ ਜਾਣਾ ਆਇਆ ਕਿਹੜੇ ਸੀ ਚਾਅ ਨੂੰ ਵੇ। ਮਾਣਾਂਗੇ ਮੌਜਾਂ ਨੌਕਰ ਭੇਜ ਦੇ ਭਰਾ ਨੂੰ ਵੇ। ਉਹ ਨਹੀਂਓ ਜਾਂਦਾ ਉਹਨੂੰ ਨਾਰ ਪਿਆਰੀ ਨੀ। ਜਾਊਂਗਾ ਮੈਂ ਹੀ ਜੀਨੇ ਮਨੋਂ ਵਿਸਾਰੀ ਨੀ।